Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਪੰਜਾਬ ਪੁਲਿਸ ਦੇ ਜਿਹੜੇ EMPLOYEES ਨੇ, ਕਹਿੰਦੇ ਨਸ਼ਿਆਂ ਦੇ ਆਦੀ ਹੋ ਚੁੱਕੇ ਆ, ਬਹੁਤ ਵੱਡੇ ਵੱਡੇ ਅਫਸਰ ਵੀ ਕਹਿੰਦੇ ਫੀਮ ਖਾਂਦੇ ਆ।
ਪਰਿਵਾਰਕ ਮੈਂਬਰਾਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੀ ਤੁਸੀਂ ਗੱਲ ਪੁੱਛੀ ਹੈ ਨਾ, ਇਹ ਬਿਲਕੁਲ ਸਹੀ ਗੱਲ ਹੈ ਜੀ। ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਲੋਕ ਨਹੀਂ ਇਹ ਗੱਲ ਕਹਿੰਦੇ, ਇਹ ਤਾਂ ਤਰਨਤਾਰਨ ਦੇ SSP ਸਾਹਿਬ ਕਹਿੰਦੇ ਆ। SSP ਸਾਹਿਬ ਦਾ ਨਾਂ ਹੈਗਾ ਜੀ ਅਭਿਮਨਿਊ ਰਾਣਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤਰਨਤਾਰਨ ਦੇ ਵਿੱਚ 27 ਪੁਲਿਸ ਮੁਲਾਜ਼ਮਾਂ ਦੇ ਅਸੀਂ ਡੋਪ ਟੈਸਟ ਕਰਵਾਏ ਨਸ਼ਾ ਚੈੱਕ ਕਰਨ ਵਾਲੇ, ਇਹਨਾਂ 27 ਦੇ ਵਿੱਚੋਂ 13 ਜਣਿਆਂ ਦੇ ਪੋਜ਼ਿਟਿਵ ਆਏ ਆ। ਮਤਲਬ 50% ਤਾਂ 27 ਦੇ ਵਿੱਚ ਹੀ ਪੋਜ਼ਿਟਿਵ ਆ ਗਏ ਆ। ਆਪਾਂ ਅੱਗੇ ਵੀ red FM ਦੇ ਉੱਤੇ ਬਹੁਤ ਵਾਰ ਜਾਣਕਾਰੀ ਸਾਂਝੀ ਕੀਤੀ ਆ ਕਿ ਪੁਲਿਸ ਮੁਲਾਜ਼ਮਾਂ ਦਾ ਵੱਡਾ ਹਿੱਸਾ ਨਸ਼ੇ ਦਾ ਪੱਟਿਆ ਪਿਆ, ਜਿਨ੍ਹਾਂ ਦੇ ਉੱਤੇ ਨਸ਼ਾ ਤਸਕਰਾਂ ਨੂੰ ਫੜਨ ਦੀ ਜ਼ਿੰਮੇਵਾਰੀ ਆ, ਨਸ਼ਾ ਖਤਮ ਕਰਨ ਦੀ ਜ਼ਿੰਮੇਵਾਰੀ ਆ, ਤਸਕਰ ਪੁੱਠੇ ਟੰਗਣ ਦੀ ਜ਼ਿੰਮੇਵਾਰੀ ਆ, ਉਹ ਤਾਂ ਆਪ ਟੰਗੇ ਪਏ ਆ। ਹਾਲਾਂਕਿ ਅਸੀਂ ਸਾਰੀ ਪੁਲਿਸ ਨੂੰ ਨਸ਼ੇੜੀ ਨਹੀਂ ਕਹਿੰਦੇ, ਸਾਰੀ ਪੁਲਿਸ ਬੇਈਮਾਨ ਨਹੀਂ, ਪੁਲਿਸ ਮੁਲਾਜ਼ਮ ਇਮਾਨਦਾਰ ਵੀ ਆ, ਪਰ ਜਿਹੜੇ ਲੱਛਣ ਆ ਤੁਸੀਂ ਦੇਖੋ ਜੀ, ਜੇਕਰ ਪੁਲਿਸ ਅਧਿਕਾਰੀਆਂ ਦੇ ਵੱਲੋਂ, SSP ਸਾਹਿਬ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ 27 ਦਾ ਡੋਪ ਟੈਸਟ ਕਰਵਾਇਆ, 13 ਜਣੇ ਜਿਹੜੇ ਉਹ ਪੋਜ਼ਿਟਿਵ ਨਿਕਲੇ ਆ, ਤੇ ਫਿਰ ਸਮਝ ਸਕਦੇ ਆ ਵੀ ਭਾਈ ਇੱਥੇ ਵਾੜ ਖੇਤ ਨੂੰ ਖਾਈ ਜਾਂਦੀ ਆ, ਕਿਹਨੂੰ ਕਹਿੰਦੇ ਵੀ ਭਾਈ ਇਹ ਰਾਖੀ ਕਰੂਗਾ ਜੀ।
ਜਿਹੜੀ ਸਮਗਲਰਾਂ ਤੋਂ ਫੜੀ ਚੰਗੀ ਫੀਮ ਹੈ, ਕਹਿੰਦੇ ਮਾਲਖਾਨੇ ਜਮ੍ਹਾਂ ਹੋਣ ਸਾਰ ਹੀ ਉਹਦੇ ਚੋਂ ਕਹਿੰਦੇ ਗਲਾਚੇ ਭਰ ਕੇ ਲੈ ਜਾਂਦੇ ਨੇ ਫੜ ਫੜ ਕੇ, ਜਿਹੜੇ ਵੀ ਅਫਸਰ ਨੇ ਸਮੇਤ ਜਿਹੜੇ ਸਟਾਰ ਲੱਗੇ ਵਾਲੇ ਅਫਸਰ ਵੀ ਤੇ ਸਿਪਾਹੀ ਵੀ। ਇਹ ਗੱਲ ਸੱਚੀ ਹੈ ਕਿ ਮਾਲਖਾਨੇ ਚੋਂ ਚੋਰੀ ਹੋ ਰਹੀ ਹੈ ਫੀਮ?
ਬਿਲਕੁਲ ਜੀ ਬਿਲਕੁਲ, ਦੇਖੋ ਇਹ ਤਾਂ ਗੱਲ ਸੱਚੀ ਹੈ ਜੀ, ਫੜੀ ਹੋਰ ਜਾਂਦੀ ਹੈ ਤੇ ਦੱਸੀ ਕਈ ਵਾਰੀ ਹੋਰ ਜਾਂਦੀ, ਕਈ ਵਾਰ, ਹਰ ਵਾਰ ਤਾਂ ਨਹੀਂ ਮੈਂ ਕਹਿੰਦਾ, ਫੜੀ ਕਿਤੋਂ ਜਾਂਦੀ ਆ, ਦਿਖਾਈ ਕਿਤੋਂ ਜਾਂਦੀ ਆ, ਫੜੀ ਕਿਸੇ ਕੋਲੋਂ ਜਾਂਦੀ ਆ, ਬੰਦਾ ਕੋਈ ਹੋਰ ਹੁੰਦਾ, ਕਈ ਵਾਰ ਫੜੀ ਵੱਧ ਜਾਂਦੀ ਆ, ਦੱਸੀ ਘੱਟ ਜਾਂਦੀ ਆ। ਤੇ ਕਈ ਵਾਰ ਇਹੋ ਜਿਹੇ ਮਾਮਲੇ ਹੁਣ ਤੱਕ ਅਦਾਲਤਾਂ ਤੱਕ ਵੀ ਪਹੁੰਚੇ ਆ ਵੀ ਭਾਈ ਫੀਮ ਦੇ ਵਿੱਚ ਹੋਰ ਨਸ਼ੇ ਦੇ ਵਿੱਚ ਵਾਧੂ ਘਾਟੂ ਕਿਵੇਂ ਗੜਬੜੀ ਕਰ ਦਿੱਤੀ ਗਈ ਹੈ। ਸੋ ਇਹੋ ਜਿਹੇ ਕਿੱਸੇ ਕਈ ਵਾਰੀ ਸਾਹਮਣੇ ਆਏ ਜੀ।
ਸੋ ਹੁਣ ਜਿਹੜੇ ਟੈਸਟ ਕਰਵਾਏ ਗਏ ਆ, ਇਹਦੇ ਵਿੱਚ ਸਿਰਫ ਅਫੀਮ ਹੀ ਆ ਰਹੀ ਹੈ ਇਹਨਾਂ ਦੇ ਖੂਨ ਦੇ ਵਿੱਚ ਜਾਂ ਕਿ ਹੋਰ ਨਸ਼ੇ ਵੀ ਕਰਦੇ ਨੇ? ਸ਼ਰਾਬ ਦੀ ਗੱਲ ਤੇ ਨਹੀਂ ਕਰ ਰਹੇ ਕਿਤੇ?
ਨਹੀਂ, ਨਸ਼ਿਆਂ ਦਾ ਜ਼ਿਕਰ ਨਹੀਂ ਹੈਗਾ ਇਹਦੇ ਵਿੱਚ, ਇਹਦੇ ਵਿੱਚ ਚਿੱਟਾ ਵੀ ਹੋ ਸਕਦਾ। ਦੇਖੋ ਡੋਪ ਟੈਸਟ ਦੇ ਵਿੱਚ ਜੋ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਇਹ ਨਸ਼ਿਆਂ ਦੇ ਆਦੀ ਹਨ, ਇਹ ਪੋਜ਼ਿਟਿਵ ਆਈ ਹੈ ਰਿਪੋਰਟ। ਨਸ਼ਾ ਉਹ ਚਿੱਟਾ ਵੀ ਕਰਦੇ ਹੋ ਸਕਦੇ ਆ, ਉਹ ਫੀਮ ਵੀ ਖਾਂਦੇ ਹੋ ਸਕਦੇ ਆ, ਉਹ ਹੋ ਸਕਦਾ ਵੀ ਭਾਈ ਦਾਰੂ ਦੇ ਜਿਹੜੇ ਉਹ ਲਿਵਰ ਖਰਾਬ ਕਰੀ ਬੈਠੇ ਹੋਣ, ਹੋਰ ਬਹੁਤ ਨਸ਼ਾ ਕਰਦੇ ਹੋਣ, ਕੋਈ ਹੋਰ ਨਸ਼ਾ ਵੀ ਹੋ ਸਕਦਾ। ਇਹਦੇ ਵਿੱਚ ਨਸ਼ੇ ਦਾ ਵੇਰਵਾ ਨਹੀਂ ਆ, ਪਰ ਇੱਕ SSP ਦੇ ਵੱਲੋਂ ਆਪਣੀ ਹੀ ਪੁਲਿਸ ਆ ਜਿਹੜੀ ਆਪਣੇ ਜ਼ਿਲ੍ਹੇ ਦੀ ਪੁਲਿਸ ਦੇ ਬਾਰੇ ਇਹ ਜਾਣਕਾਰੀ ਦੇਣੀ, ਇਹ ਬਹੁਤ ਵੱਡੀ ਗੱਲ ਹੈ ਜੀ।
ਅੱਛਾ, ਡੱਲੇਵਾਲ ਸਾਹਿਬ ਦੀ ਕੀ ਹਾਲਤ ਆ ਹੁਣ?
ਅੱਗੇ ਨਾਲੋਂ ਸਿੰਘ ਸਾਹਿਬ ਉਹਨਾਂ ਦੀ ਹਾਲਾਤ ਠੀਕ ਹੈਗੇ ਆ ਕੁਝ ਹੱਦ ਤੱਕ। ਅੱਜ 59 ਦਿਨ ਪੂਰੇ ਹੋ ਗਏ, ਕੱਲ੍ਹ ਨੂੰ 60 ਦਿਨ ਹੋ ਜਾਣੇ ਆ, ਇੱਕ ਘੱਟ 60 ਦਿਨ ਅੱਜ ਹੈਗੇ ਆ। ਤੇ ਡੱਲੇਵਾਲ ਸਾਹਿਬ ਨੂੰ ਧੁੱਪ ਦੇ ਵਿੱਚ ਵੀ ਲਿਆਂਦਾ, ਹੁਣ ਉਹਨਾਂ ਨੇ 3-4 ਘੰਟੇ ਧੁੱਪ ਦੇ ਵਿੱਚ ਰੱਖਿਆ, ਕਿਉਂਕਿ ਡਾਕਟਰਾਂ ਨੇ ਕਿਹਾ ਸੀ ਵੀ ਕੁਦਰਤੀ ਰੌਸ਼ਨੀ ਤੇ ਕੁਦਰਤੀ ਹਵਾ ਇਹਨਾਂ ਦੇ ਉੱਤੇ ਪੈਣੀ ਚਾਹੀਦੀ ਆ, ਉਹਦੇ ਸੰਪਰਕ ਦੇ ਵਿੱਚ ਰਹਿਣੇ ਚਾਹੀਦੇ ਆ, ਇਹ ਫੇਰ ਤੰਦਰੁਸਤੀ ਦੇ ਵੱਲ ਵਧਣਗੇ, ਉਹਨਾਂ ਨੇ ਇਹ ਗੱਲ ਕਹੀ ਸੀ। ਸੋ ਉਹਨਾਂ ਦਾ ਮੈਡੀਕਲ ਇਲਾਜ ਚੱਲ ਰਿਹਾ। ਹੁਣ ਬਾਕੀ ਵਕਤ ਦੱਸੂਗਾ ਜੀ ਕਿ ਉਹਨਾਂ ਦੀ ਸਿਹਤ ਕਿਹੜੇ ਪਾਸੇ ਨੂੰ ਮੋੜ ਕੱਟਦੀ ਹੈ। ਇਸ ਦਾ ਅਰਦਾਸ ਕਰਦੇ ਚੜ੍ਹਦੀ ਕਲਾ ਦੇ ਵਿੱਚ ਰਹਿਣ, 14 ਤਰੀਕ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਣ, ਮੰਗਾਂ ਮੰਨੀਆਂ ਜਾਣ, ਪ੍ਰਵਾਨ ਹੋਣ, ਅਸੀਂ ਇਸ ਗੱਲ ਦੀ ਕਾਮਨਾ ਕਰਦੇ। ਪਰ ਗੱਲ ਇਹ ਜੀ ਕਿ ਉਹਨਾਂ ਨੇ ਪਿਛਲੇ ਦਿਨ ਕਿਹਾ ਸੀ ਕਿ ਮੈਂ ਤਾਂ ਦਬਾਅ ਦੇ ਤਹਿਤ ਹੀ ਆਪਣਾ ਇਲਾਜ ਸ਼ੁਰੂ ਕਰਵਾਇਆ, ਕਿਉਂਕਿ ਕਿਸਾਨਾਂ ਨੇ ਦਬਾਅ ਬਣਾਇਆ ਸੀ। ਪਰ ਇਹ ਜੀ ਕਿ ਅੱਜ ਡਾਕਟਰਾਂ ਨੇ ਗੱਲ ਕਹੀ ਹੈ ਵੀ ਭਾਈ ਇਹਨਾਂ ਦੀ ਹਾਲਤ ਅੱਗੇ ਨਾਲੋਂ ਕੁਝ ਕੁ ਸੁਧਾਰ ਦੇ ਵੱਲ ਹੈਗੀ ਹੈ।
ਤੇ ਬਾਕੀ ਜਦੋਂ ਨਸ਼ੇ ਫੜ ਲੈਂਦੀ ਹੈ ਪੁਲਿਸ, ਫਿਰ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੰਦੀ ਹੈ। ਸਾੜਨ ਗਏ ਪੁਲਿਸ ਅਫਸਰਾਂ ਨਾਲ ਕੀ ਵਾਪਰੀ ਹੈ?
ਦੇਖੋ, ਇਹ ਬੜੀ ਦੁਖਦਾਈ ਖਬਰ ਆਈ ਹੈ ਕਿ ਪੰਜਾਬ ਦੇ ਵਿੱਚ ਨਾ ਜਦੋਂ ਨਸ਼ਾ ਫੜਿਆ ਜਾਂਦਾ, ਜਿੱਥੇ ਨਸ਼ਾ ਵਾਲਿਆਂ ਨੂੰ ਜ਼ਬਤ ਕਰ ਲਿਆ ਜਾਂਦਾ, ਫਿਰ ਇੱਕ ਦਿਨ ਐਸਾ ਆਉਂਦਾ ਜਦੋਂ ਨਸ਼ੇ ਨੂੰ ਨਸ਼ਟ ਕੀਤਾ ਜਾਂਦਾ, ਅੱਗ ਦੇ ਹਵਾਲੇ ਕੀਤਾ ਜਾਂਦਾ। ਬਹੁਤੀ ਵਾਰ ਅਸੀਂ ਖਬਰਾਂ 'ਚ ਪੜ੍ਹਦੇ ਹੁੰਦੇ ਜੀ ਕਿ ਅੰਮ੍ਰਿਤਸਰ ਦੇ ਵਿੱਚ ਨਾ ਇੱਕ ਖੰਨਾ ਪੇਪਰ ਮਿੱਲ ਆ, ਉਹਦੇ ਵਿੱਚ ਬੋਇਲਰ ਤੇ ਭੱਠੀਆਂ ਜਿਹੜੀਆਂ ਉਹਦੇ ਵਿੱਚ ਹੈਰੋਇਨ ਤੇ ਬਾਕੀ ਨਸ਼ੇ ਜਿਹੜੇ ਉਹ ਸਾੜ ਦਿੱਤੇ ਜਾਂਦੇ ਆ। ਅੱਜ ਖੰਨਾ ਤੋਂ ਪੁਲਿਸ ਅਧਿਕਾਰੀ ਇੱਥੇ ਆਏ ਸੀ ਨਸ਼ੇ ਦੀ ਖੇਪ ਲੈ ਕੇ ਵੀ ਇਹਨੂੰ ਨਸ਼ਟ ਕਰਨਾ, ਇਹਨੂੰ ਅੱਗ ਦੇ ਹਵਾਲੇ ਕਰਨਾ, ਇਹਨੂੰ ਖਤਮ ਕਰਨਾ ਹੈਗਾ। ਪਰ ਉੱਥੇ ਪਤਾ ਲੱਗਾ ਕਿ ਬੋਇਲਰ ਦੇ ਵਿੱਚ ਕੋਈ ਅੱਗ ਦਾ ਭਭੂਕਾ ਬਣ ਗਿਆ ਤੇ ਬਾਅਦ ਦੇ ਵਿੱਚ ਜਿਹੜੇ ਡੀਐਸਪੀ ਹੈਗੇ ਆ ਤੇ ਉਹਨਾਂ ਨੂੰ ਸੁਖ ਅਮਰਤ ਸਿੰਘ ਤੇ ਜਿਹੜੇ ਐਸਪੀ ਆ ਤਰਨ ਰਤਨ, ਐਸਪੀ ਤਰਨ ਰਤਨ ਤੇ ਡੀਐਸਪੀ ਸੁਖ ਅਮਰਤ ਸਿੰਘ, ਅਮਰਤਪਾਲ ਸਿੰਘ, ਇਹ ਆਪਣੀਆਂ ਟੀਮਾਂ ਨਾਲ ਆਏ ਸੀਗੇ ਤੇ ਇਹਨਾਂ ਨੂੰ ਡਿਸਪੋਜ਼ ਆਫ ਕਰਨ ਦੇ ਲਈ, ਤੇ ਉੱਥੇ ਅੱਗ ਦੇ ਭਭੂਕੇ ਦੇ ਵਿੱਚ ਪਤਾ ਲੱਗਾ ਜੀ ਕਿ ਇਹ ਅੱਗ ਦੀ ਲਪੇਟ ਦੇ ਵਿੱਚ ਆ ਗਏ ਆ। ਇਹਨਾਂ ਦੋਹਾਂ ਦੀ ਹਾਲਤ ਇਸ ਵੇਲੇ ਗੰਭੀਰ ਆ। ਇੱਕ ਦਾ ਪਤਾ ਲੱਗਾ ਜੀ ਕਿ ਉਹ 40% ਤੱਕ ਲੂਹੇ ਗਏ ਆ ਤੇ ਇੱਕ 25% ਤੱਕ। ਸੋ ਇਸ ਵੇਲੇ ਦੋਵੇਂ ਜਣੇ ਨਿੱਜੀ ਹਸਪਤਾਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਦਾਖਲ ਆ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹਨਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ।
ਇਹ ਬੜੀ ਦੁੱਖ ਦੀ ਗੱਲ ਹੈ ਜੀ। ਫਿਰ ਤਾਂ ਅਕਾਲੀ ਆਗੂਆਂ ਦੇ ਕੀ ਬਣਿਆ ਗੁਰਦੁਆਰਾ ਚੋਣ ਕਮਿਸ਼ਨ ਨੂੰ ਜਦੋਂ ਮਿਲੇ ਸੀ?
ਮੈਂ ਨਾ ਅੱਜ ਇਸ ਗੱਲੋਂ ਹੈਰਾਨ ਹੋ ਗਿਆ ਸਿੰਘ ਸਾਹਿਬ, ਹੁਣ ਤੋਂ ਕੁਝ ਕੁ ਮਿੰਟ ਪਹਿਲਾਂ ਖਬਰ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਫਰੀਦਕੋਟ ਦਾ ਅਬਜ਼ਰਵਰ ਆ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੂੰ ਨਿਯੁਕਤ ਕਰਤਾ ਅਕਾਲੀ ਦਲ ਦੀ ਭਰਤੀ ਦੇ ਲਈ। ਤੇ ਮੈਂ ਕਿਹਾ ਸਭ ਤੋਂ ਵੱਧ ਤਾਂ ਅਗਵਾਈ ਉਹ ਕਰਦੇ ਸੀਗੇ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲੀ, ਤੇ ਇਹ ਭਾਈ ਹੁਣ ਇਹਨਾਂ ਨੂੰ ਅਕਾਲੀ ਦਲ ਨੇ ਫਿਰ ਆਪਣੇ ਹਿੱਸੇ ਵੱਲ ਕਰ ਲਿਆ, ਫਿਰ ਚੰਦੂ ਮਾਜਰਾ ਤੇ ਢੀਂਡਸਾ ਹੋਰਾਂ ਦਾ ਕੀ ਬਣੂਗਾ, ਹੁਣ ਅਗਲਾ ਸਵਾਲ ਇਹ ਆ। ਤੇ ਪਰ ਇੰਨਾ ਪਤਾ ਲੱਗਾ ਜੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਐਡਵੋਕੇਟ ਧਾਮੀ, ਇਹ ਸਾਰੇ ਜਾਣੇ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲ ਕੇ ਆਏ ਆ। ਇਹ ਗੱਲ ਕਹੀਏ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਵਾਸਤੇ ਵੋਟਾਂ ਬਣੀਆਂ ਚੋਣ ਵਾਸਤੇ, ਇਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ, ਕਈ ਵੋਟਾਂ ਜਾਲੀ ਆ ਤੇ ਕਈ ਬੇਨਿਯਮਾਂ ਮੁਤਾਬਕ ਬਣੀਆਂ। ਉਹਨਾਂ ਨੇ ਕਿਹਾ ਜੀ ਕਿ ਨਿਯਮਾਂ ਦੇ ਮੁਤਾਬਕ ਜਿਹੜੀ ਸ਼੍ਰੋਮਣੀ ਕਮੇਟੀ ਚੋਣ ਵਾਸਤੇ ਵੋਟ ਬਣਦੀ ਆ, ਉੱਥੇ ਮਰਦ ਦੇ ਨਾਂ ਪਿੱਛੇ ਸਿੰਘ ਤੇ ਔਰਤ ਦੇ ਨਾਂ ਪਿੱਛੇ ਕੌਰ ਲੱਗਾ ਹੋਣਾ ਜ਼ਰੂਰੀ ਆ, ਪਰ ਵੋਟਰ ਸੂਚੀ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਐਸੀਆਂ ਜਿੱਥੇ ਨਾ ਕੌਰ ਆ ਨਾ ਸਿੰਘ ਆ।
ਉਹ ਕਹਿੰਦੇ ਜੀ ਕਈ ਜਿਹੜੇ ਗੁਰਸਿੱਖ ਆ ਜਿਨ੍ਹਾਂ ਦੀਆਂ ਵੋਟਾਂ ਪਹਿਲਾਂ ਬਣੀਆਂ ਸੀ ਉਹ ਕੱਟ ਦਿੱਤੀਆਂ ਗਈਆਂ, ਕਈਆਂ ਦੇ ਜਾਲੀ ਪਤੇ ਆ ਜਿਹੜੇ ਉਹ ਕਿਰਾਏ ਦੇ ਉੱਤੇ ਮਕਾਨ ਲਿਖ ਕੇ ਤੇ ਉਹਨਾਂ ਦੀਆਂ ਵੋਟਾਂ ਬਣ ਗਈਆਂ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਇਤਰਾਜ਼ ਜਿਹੜਾ ਉਹ ਆਪਣਾ ਦਰਜ ਕਰਵਾਉਣ ਦੇ ਲਈ ਹੋਰ ਸਮਾਂ ਦਿੱਤਾ ਜਾਵੇ। ਉਹਨਾਂ ਨੇ ਕਿਹਾ ਜੀ ਕਿ ਬਹੁਤ ਕੁਝ ਗਲਤ ਹੋਇਆ, ਬੇਨਿਯਮੀਆਂ ਮੁਤਾਬਕ ਹੋਇਆ, ਵੋਟਾਂ ਦੀ ਇੱਕ ਵਾਰੀ ਫਿਰ ਪੜਤਾਲ ਕਰਨੀ ਚਾਹੀਦੀ ਹੈ।
ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇੱਕ ਮੀਟਿੰਗ ਹੋਰ ਸੱਦ ਲਈ ਹੁਣ, ਇਹ ਕਦੋਂ ਆ ਤੇ ਕੀ ਡਿਸਕਸ ਹੋਣਾ ਚ?
ਹਾਂ ਬਿਲਕੁਲ ਸਿੰਘ ਸਾਹਿਬ, ਇਹ ਤਾਂ ਨਹੀਂ ਪਤਾ ਜੀ ਕਿ ਉਹਦੇ ਵਿੱਚ ਕੀ ਕੀ ਡਿਸਕਸ ਹੋਊਗਾ, ਉਹਦੇ ਵਿੱਚ ਚਰਚਾ ਕਿਹੜੀ ਕਿਹੜੀ ਗੱਲ ਦੀ ਹੋਣੀ ਆ, ਕੀ ਫੈਸਲਾ ਹੋਣਾ, ਕਿਹੜੇ ਵਿਸ਼ੇ ਛੋਹੇ ਜਾਣੇ ਆ। ਪਰ ਇੰਨਾ ਪਤਾ ਲੱਗਾ ਜੀ ਕਿ 28 ਤਰੀਕ ਨੂੰ, ਯਾਨੀ ਕਿ 28 ਜਨਵਰੀ ਨੂੰ ਕੁਝ ਦਿਨਾਂ ਬਾਅਦ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚ ਇਹ ਮੀਟਿੰਗ ਹੋਊਗੀ। ਪੰਜ ਸਿੰਘ ਸਾਹਿਬਾਨ ਦੀ ਕਹਿੰਦੇ ਮੀਟਿੰਗ ਹੋਣੀ ਆ। ਸ਼ਾਇਦ ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨੁਕਤਾ ਚੱਕਿਆ ਜਾਵੇ, ਸ਼ਾਇਦ ਇਹਦੇ ਵਿੱਚ ਮੰਨਿਆ ਜਾ ਸਕਦਾ ਵੀ ਭਾਈ ਜਿਹੜੀ ਅਕਾਲੀ ਦਲ ਦੀ ਭਰਤੀ ਦੇ ਉੱਤੇ ਕਿੰਤੂ ਕੀਤਾ ਹੈਗਾ ਉਹਦੇ ਬਾਰੇ ਚਰਚਾ ਹੋਵੇ। ਪਤਾ ਨਹੀਂ ਇਹਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਛੋਹੇ ਜਾਣਗੇ, ਪਰ ਜਥੇਦਾਰ ਸਾਹਿਬ ਦੇ ਵੱਲੋਂ ਮੀਟਿੰਗ ਬੁਲਾਈ ਗਈ ਹੈ ਜੀ।
ਪ੍ਰਵੇਸ਼ ਵਰਮਾ ਨੇ ਕੀ ਗੱਲ ਕਹਿਤੀ ਜਿਹਦੇ ਪਿੱਛੇ ਬੜੇ ਚਰਚੇ ਚੱਲ ਰਹੇ ਆ?
ਦੇਖੋ, ਪ੍ਰਵੇਸ਼ ਵਰਮਾ ਕੌਣ ਆ? ਪਹਿਲੀ ਗੱਲ ਤਾਂ ਇਹ ਜੀ ਕਿ ਬੀਜੇਪੀ ਦਾ ਇਹ ਆਗੂ ਆ। ਬੀਜੇਪੀ ਦਾ ਇਹ ਆਗੂ ਉਹ ਆ ਜਿਹੜਾ ਕਿ ਇਸ ਵੇਲੇ ਕੇਜਰੀਵਾਲ ਦੇ ਖਿਲਾਫ ਚੋਣ ਲੜ ਰਿਹਾ ਨਵੀਂ ਦਿੱਲੀ ਤੋਂ। ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਆ ਤੇ ਉਹਦੇ ਮੁਕਾਬਲੇ ਦੇ ਵਿੱਚ ਪ੍ਰਵੇਸ਼ ਵਰਮਾ ਹੈਗਾ ਬੀਜੇਪੀ ਵੱਲੋਂ। ਇਹਨੇ ਪ੍ਰਵੇਸ਼ ਵਰਮਾ ਨੇ ਕੁਝ ਦਿਨ ਪਹਿਲਾਂ ਕਹਿਤਾ ਸੀ ਕਿ ਬੀਜੇਪੀ ਜਿਹੜੀ ਹੈਗੀ ਆ ਪੰਜਾਬ ਦੀ ਰਜਿਸਟ੍ਰੇਸ਼ਨ ਵਾਲੀਆਂ ਪੰਜਾਬ ਨੰਬਰ ਦੀਆਂ ਗੱਡੀਆਂ ਜਿਹੜੀਆਂ ਉਹ ਦਿੱਲੀ ਦੇ ਵਿੱਚ ਇਸ ਵੇਲੇ ਘੁੰਮਦੀਆਂ ਫਿਰਦੀਆਂ, ਇਹ ਇੱਥੇ ਕੀ ਲੈਣ ਆਏ ਆ? 26 ਜਨਵਰੀ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਤੇ ਆ, 26 ਜਨਵਰੀ ਨੇੜੇ ਆ ਗਈ ਆ, ਪਰ ਇਹ ਜੇਕਰ ਗਲਤ ਨਾ ਕਿਤੇ ਕੁਝ ਹੋ ਜਾਏ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਇਹ ਬੜੀ ਹੈਰਾਨੀ ਵਾਲੀ ਤੇ ਦੁੱਖ ਵਾਲੀ ਗੱਲ ਉਹਨਾਂ ਨੇ ਕਿਹਾ ਸੀ। ਹੁਣ ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ, ਪ੍ਰਵੇਸ਼ ਵਰਮਾ ਵਰਗੇ ਲੋਕਾਂ ਦੇ ਮਨ ਦੇ ਵਿੱਚ ਇਹ ਆ ਵੀ ਜਿਹੜੇ ਪੰਜਾਬ ਤੋਂ ਆਉਣ ਵਾਲੇ ਸਾਰੇ ਗਲਤ ਲੋਕ ਹੁੰਦੇ ਆ, ਇਹ ਪੰਜਾਬ ਦੀਆਂ ਗੱਡੀਆਂ ਦੇ ਬਾਰੇ ਕੀ ਸੋਚ ਰੱਖਦੇ, ਪੰਜਾਬ ਦੇ ਲੋਕਾਂ ਦੇ ਬਾਰੇ ਕੀ ਸੋਚ ਰੱਖਦੇ? ਉਹ ਕਹਿੰਦੇ ਜੀ ਇੱਥੋਂ ਹੀ ਇਸ ਗੱਲ ਦਾ ਪਤਾ ਲੱਗਦਾ। ਬਾਕੀ ਇਹ ਕਿ ਦੇਖੋ, ਪ੍ਰਵੇਸ਼ ਵਰਮਾ ਨੂੰ ਤਾਂ ਇਹ ਵੀ ਗੱਲ ਕਹਿਣੀ ਬਣਦੀ ਹੈ ਵੀ 26 ਜਨਵਰੀ ਇਕੱਲੀ ਦਿੱਲੀ ਦੇ ਵਿੱਚ ਥੋੜ੍ਹੀ ਹੈ, ਤਾਂ ਪੰਜਾਬ ਦੇ ਵਿੱਚ ਵੀ ਹੈ, ਤੇ ਚੰਡੀਗੜ੍ਹ 'ਚ ਵੀ ਹੈ, ਹਰਿਆਣੇ 'ਚ ਵੀ ਹੈ, ਪੂਰੇ ਭਾਰਤ ਦੇ ਵਿੱਚ ਹੈ। ਤੇ ਇਉਂ ਤਾਂ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਆਉਂਦੀਆਂ, ਪੰਜਾਬ ਵਾਲੀਆਂ ਗੱਡੀਆਂ ਦਿੱਲੀ 'ਚ ਜਾਂਦੀਆਂ, ਦਿੱਲੀ ਦਾ ਏਅਰਪੋਰਟ ਦੇ ਉੱਤੇ ਬਹੁਤੇ ਪੰਜਾਬੀ ਹੁੰਦੇ ਆ। ਸੋ ਇਸ ਗੱਲ ਕਰਕੇ ਤਾਂ ਮੁੱਦਾ ਇੱਕ ਦੂਜੇ ਦਾ ਬਣਾਉਣ ਦੀ ਕੋਸ਼ਿਸ਼ ਹੈਗੀ ਆ, ਪਰ ਐਡੀ ਗੱਲ ਹੈ ਨਹੀਂ ਸੀ, ਉਹਨਾਂ ਨੇ ਐਵੇਂ ਠੋਕਲਾ ਛੱਡਤਾ ਜੀ।
ਹੂੰ ਹੂੰ ਦਿੱਲੀ ਦੀਆਂ ਗੱਡੀਆਂ ਬਹੁਤ ਨੇ ਪੰਜਾਬ ਦੇ ਵਿੱਚ, ਕੋਈ ਮੇਰਾ ਖਿਆਲ ਪਾਬੰਦੀ ਤੇ ਹੈ ਨਹੀਂ ਕਿ ਪੰਜਾਬ ਦੀ ਗੱਡੀ ਦਿੱਲੀ 'ਚ ਨਹੀਂ ਵੜ ਸਕਦੀ।
ਨਾ ਜੀ ਨਾ, ਨਾ ਕੋਈ ਪਾਬੰਦੀ ਨਹੀਂ, ਬਸ ਪਾਬੰਦੀ ਇਸ ਗੱਲ ਤੇ ਲੱਗਣੀ ਚਾਹੀਦੀ ਹੈ ਵੀ ਭਾਈ ਅਵਾ ਤਵਾ ਨਹੀਂ ਬੋਲਣਾ। ਇਹਨਾਂ ਦੇ ਵੱਲੋਂ ਬਸ ਵੋਟਾਂ ਦੀ ਖਾਤਰ ਅਵਾ ਤਵਾ ਬੋਲਿਆ ਜਾ ਰਿਹਾ, ਹੋਰ ਕੁਝ ਨਹੀਂ।
ਅੱਛਾ, ਜਿਹੜੇ ਫੈਕਟਰੀ ਦੇ ਮਾਲਕ ਨੂੰ ਮੂੰਹ ਕਾਲਾ ਕਰਕੇ ਘੁਮਾਇਆ ਸੀ, ਕੀ ਇਸ਼ੂ ਕੀ ਆ, ਉਹ ਸਾਰੀ ਕਹਾਣੀ ਕੀ ਹੈ?
ਇਹ ਬੜੀ ਸ਼ਰਮਨਾਕ ਖਬਰ ਹੈਗੀ ਕਿ ਮੈਨੂੰ ਬੜੇ ਦੁੱਖ ਹੋਇਆ ਇਸ ਗੱਲ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਜ ਵੀ ਮੂਰਖ ਮੱਤੇ ਜਿਹੜੇ ਉਹ ਇਦਾਂ ਫਿਰਦੇ ਆ।
ਇਹ ਅਸਲ ਵਿੱਚ ਲੁਧਿਆਣੇ ਦੇ ਵਿੱਚ ਇੱਕ ਕੱਪੜੇ ਵਾਲੀ ਫੈਕਟਰੀ ਹੈ, ਉਹਦੇ ਮਾਲਕ ਨੇ ਤੇ ਬਾਕੀ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇੱਕ ਔਰਤ, ਉਹਦੀਆਂ ਤਿੰਨ ਧੀਆਂ ਤੇ ਇੱਕ ਪੁੱਤ, ਇਹਨਾਂ ਪੰਜਾਂ ਜਣਿਆਂ ਦਾ ਮੂੰਹ ਕਾਲਾ ਕੀਤਾ, ਗਲ ਦੇ ਵਿੱਚ ਤਖਤੀਆਂ ਪਾਈਆਂ, ਮੈਂ ਚੋਰੀ ਕੀਤੀ ਹੈ, ਤੇ ਬਾਅਦ ਦੇ ਵਿੱਚ ਪੂਰੇ ਮੁਹੱਲੇ ਦੇ ਵਿੱਚ ਉਹਨਾਂ ਨੂੰ ਘੁਮਾਇਆ। ਕਿਸੇ ਨੇ ਵੀਡੀਓ ਬਣਾ ਲਈ, ਵੀਡੀਓ ਵਾਇਰਲ ਹੋ ਗਈ, ਪੁਲਿਸ ਤੱਕ ਪਹੁੰਚ ਗਈ। ਪੁਲਿਸ ਨੇ ਪਤਾ ਲੱਗਾ ਜੀ ਫੈਕਟਰੀ ਦੇ ਮਾਲਕ ਦੇ ਉੱਤੇ, ਮੈਨੇਜਰ ਦੇ ਉੱਤੇ ਤੇ ਕਈਆਂ ਤੇ ਪਰਚਾ ਦਰਜ ਕੀਤਾ। ਮਾਲਕ ਤਾਂ ਹੁਣ ਤਿੱਤਰ ਹੋ ਗਿਆ, ਫਰਾਰ ਹੋ ਗਿਆ ਤੇ ਮੈਨੇਜਰ ਸਮੇਤ ਕੁਝ ਕੁ ਲੋਕ ਫੜ ਲਏ ਆ। ਇਹ ਔਰਤ ਇਹ ਗੱਲ ਕਹਿੰਦੀ ਆ ਵੀ ਭਾਈ ਅਸੀਂ ਚੋਰੀ ਨਹੀਂ ਕੀਤੀ, ਸਾਡਾ ਐਵੇਂ ਨਾਂ ਲਾਈ ਜਾਂਦੇ ਆ, ਅਸੀਂ ਜਿਹਤੋਂ ਕੱਪੜੇ ਖਰੀਦੇ ਆ ਸਾਨੂੰ ਕੀ ਪਤਾ ਚੋਰੀ ਕਰਕੇ ਲੈ ਕੇ ਆ, ਸਾਡਾ ਨਾਂ ਲੱਗ ਗਿਆ। ਫੈਕਟਰੀ ਦਾ ਮਾਲਕ ਇਹ ਗੱਲ ਕਹਿੰਦਾ ਜੀ ਮੈਨੂੰ ਪਤਾ ਲੱਗਾ ਜੀ ਇਹਨਾਂ ਨੇ ਚੋਰੀ ਕੀਤੀ ਕੱਪੜਿਆਂ ਦੀ। ਭਾਵੇਂ ਕਿ ਸਿੰਘ ਸਾਹਿਬ ਚੋਰੀ ਕੀਤੀ ਵੀ ਹੋਵੇ, ਮੈਂ ਨਹੀਂ ਗੱਲ ਕਹਿੰਦਾ ਵੀ ਔਰਤ ਨੇ ਚੋਰੀ ਨਹੀਂ ਕੀਤੀ ਹੋਣੀ, ਚੋਰੀ ਕਰਨਾ ਬਹੁਤ ਮਾੜੀ ਗੱਲ ਆ, ਪਰ ਜੇ ਕੀਤੀ ਵੀ ਹੋਵੇ ਤਾਂ ਤੁਸੀਂ ਕਾਨੂੰਨ ਦੇ ਮੁਤਾਬਕ ਸਬੂਤਾਂ ਦੇ ਆਧਾਰ ਦੇ ਉੱਤੇ ਕਾਰਵਾਈ ਕਰਵਾ ਸਕਦੇ ਹੋ। ਕਿਸੇ ਦਾ ਮੂੰਹ ਕਾਲਾ ਕਰਕੇ ਉਹਨੂੰ ਕਹੋਗੇ ਜੀ ਕਿ ਗਲ ਦੇ ਵਿੱਚ ਤੇਰੇ ਤਖਤੀ ਪਾ ਦਿੰਦੇ ਆ ਤੇ ਇਹਨੂੰ ਜਲੀਲ ਕਰੋ। ਸੋ ਇਹ ਹੈ ਜੀ ਕਿ ਹੁਣ ਜਦੋਂ ਇਹ ਰੌਲਾ ਚਲਾ ਗਿਆ ਜੀ ਮਹਿਲਾ ਕਮਿਸ਼ਨ ਦੇ ਕੋਲ ਵੀ, ਤੇ ਮਹਿਲਾ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਸ ਫੈਕਟਰੀ ਮਾਲਕ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ, ਇੱਕ ਔਰਤ ਨੂੰ ਜ਼ਲੀਲ ਕੀਤਾ, ਉਹਦੀਆਂ ਧੀਆਂ ਨੂੰ ਜ਼ਲੀਲ ਕੀਤਾ ਗਿਆ ਜੀ। ਇਹ ਮਾਲਕ ਹੁਣ ਫਰਾਰ ਹੈਗਾ ਜੀ।
ਦਿੱਲੀ ਦੀ ਸਰਕਾਰ ਦੇ ਵਿੱਚ ਕਿੰਨੀਆਂ ਔਰਤਾਂ ਹੋਣੀਆਂ ਜੀ, ਗਿਣਤੀ ਕਿੰਨੀ ਹੋਣੀ ਆ?
ਦੇਖੋ, ਦਿੱਲੀ ਦੀ ਸਰਕਾਰ ਦੇ ਵਿੱਚ ਔਰਤਾਂ ਤਾਂ ਹੈਗੀਆਂ ਜੀ। ਆਤਿਸ਼ੀ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਆ ਉਹ ਵੀ ਇੱਕ ਔਰਤ ਆ। ਹਾਲਾਂਕਿ ਬਹੁਤੇ ਜਿਹੜੇ ਮੰਤਰੀ ਆ ਉਹ ਤਾਂ ਮਰਦ ਹੈਗੇ, ਪਰ ਕੁਝ ਕੁ ਉੱਥੇ ਔਰਤਾਂ ਵੀ ਜਿੱਤੀਆਂ ਸੀ ਪਿਛਲੀ ਵਾਰ। ਐਤਕੀ ਵੀ ਕਈ ਔਰਤਾਂ ਨੂੰ ਟਿਕਟ ਮਿਲੀ ਉੱਥੇ ਜੀ।
ਤੇ ਬਾਕੀ ਯੋਗੀ ਆਦਿੱਤਿਆਨਾਥ ਦੀ ਕੀ ਖਬਰ ਹੈ ਜੀ?
ਯੋਗੀ ਆਦਿੱਤਿਆਨਾਥ ਆਪਾਂ ਜਾਣਦੇ ਹਾਂ ਕਿ ਯੂਪੀ ਦੇ ਮੁੱਖ ਮੰਤਰੀ ਆ ਤੇ ਉਹਨਾਂ ਨੇ ਅੱਜ ਦਿੱਲੀ ਦੇ ਵਿੱਚ ਪ੍ਰਚਾਰ ਕਰਦਿਆਂ ਬੀਜੇਪੀ ਦੇ ਹੱਕ ਦੇ ਵਿੱਚ ਇਹ ਗੱਲ ਕਹੀ ਆ। ਕਹਿੰਦੇ ਵੀ ਦੇਖੋ, ਆਮ ਆਦਮੀ ਪਾਰਟੀ ਹੈਗੀ ਝੂਠਾਂ ਦਾ ਏਟੀਐਮ। ਆਮ ਆਦਮੀ ਪਾਰਟੀ ਦਾ ਮਤਲਬ ਹੈਗਾ ਜੀ ਏਟੀਐਮ ਝੂਠਾਂ ਦਾ। ਇਹ ਜਿਵੇਂ ਆਪਾਂ ਏਟੀਐਮ ਦੇ ਵਿੱਚ ਕਹਿੰਦੇ ਜੀ ਕਾਰਡ ਪਾਉਣੇ ਤੇ ਪੈਸੇ ਬਾਹਰ ਨਿਕਲਦੇ ਆ, ਜਦੋਂ ਆਮ ਆਦਮੀ ਪਾਰਟੀ ਵਾਲੇ ਬੋਲਦੇ ਮੂੰਹ ਦੇ ਵਿੱਚੋਂ ਸਿਰਫ ਝੂਠ ਬਾਹਰ ਨਿਕਲਦੇ ਆ। ਸੋ ਗੱਲ ਇਹ ਜੀ ਕਿ ਜਿਵੇਂ ਉਹ ਸੌਂਕਣ ਵਾਲੀ ਲੜਾਈ ਹੁੰਦੀ ਆ, ਇਹ ਉਸ ਕਿਸਮ ਦੀ ਆ। 5 ਫਰਵਰੀ ਨੂੰ ਵੋਟਾਂ ਪੈਣੀਆਂ, 8 ਨੂੰ ਨਤੀਜੇ ਆਉਣੇ ਆ ਤੇ 3 ਤਰੀਕ ਦੀ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਤੇ 3 ਤਰੀਕ ਤੱਕ ਇਸੇ ਤਰੀਕੇ ਦੇ ਨਾਲ ਹੀ ਕੂੜ ਪਤਾਣ ਪ੍ਰਚਾਰ ਚੱਲਣਾ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਲੱਗਦਾ ਹੀ ਨਹੀਂ ਸਿੰਘ ਸਾਹਿਬ ਵੀ ਠੰਡ ਰਹਿ ਗਈ ਆ। ਜੇ ਹੁਣ ਅਚਾਨਕ ਮੀਂਹ ਪੈ ਜੇ, ਗੜੇ ਪੈ ਜਾਣ ਤਾਂ ਭਾਵੇਂ ਕੋਈ ਠੰਡ ਆ ਜੇ। ਵੈਸੇ ਅੱਜ ਦੁਪਹਿਰ ਦੇ ਵੇਲੇ ਤਾਂ ਇੰਨੀ ਤਿੱਖੀ ਤੇ ਖਿੜੀ ਹੋਈ ਧੁੱਪ ਸੀਗੀ ਵੀ ਜੇ 10 ਮਿੰਟ ਧੁੱਪ ਦੇ ਵਿੱਚ ਬਹਿ ਜਾਂਦੇ ਸੀ ਪਿੱਠ ਮੱਚਣ ਲੱਗ ਜਾਂਦੀ ਸੀ, ਬੰਦਾ ਜੈਕਟ ਲਾਹ ਕੇ ਪਰੇ ਰੱਖ ਦਿੰਦਾ। ਇਸ ਵੇਲੇ ਵੀ ਬਹੁਤੀ ਠੰਡ ਨਹੀਂ ਹੈ ਜਦੋਂ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ, ਪਰ ਮੌਸਮ ਵਿਭਾਗ ਇਹ ਗੱਲ ਕਹਿਣਾ ਵੀ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red FM.